ਜਦੋਂ ਵੀ ਸਾਨੂੰ ਕੋਈ ਡਰਾਉਣਾ ਸੁਪਨਾ ਆਉਂਦਾ ਹੈ ਤਾਂ ਅਜਿਹੇ ਹਾਲਾਤ ਬਣੇ ਹੁੰਦੇ ਨੇ ਕਿ ਮਨ ਕਾਹਲਾ ਪੈਂਦਾ ਉਹਨਾਂ ਹਾਲਾਤਾਂ ਵਿੱਚੋਂ, ਉਹਨਾਂ ਹਨੇਰਿਆਂ ਵਿੱਚੋਂ ਬਾਹਰ ਨਿਕਲਣ ਦੇ ਲਈ। ਜਦੋਂ ਵੀ ਕੋਈ ਡਰਾਉਣਾ ਸੁਪਨਾ ਹੁੰਦਾ ਹੈ ਰਾਤੇ ਬਰਾਤੇ, ਤਾਂ ਉਸ ਹਾਲਤ ਵਿੱਚੋਂ, ਤੜਫਣ ਵਿੱਚੋਂ ਬਾਹਰ ਨਿਕਲਣ ਲਈ ਹਰ ਹੀਲਾ ਵਸੀਲਾ ਬੰਦਾ ਸੋਚਦਾ ਹੈ। ਪਰ ਜੇਕਰ ਸੋਚ ਕੇ ਦੇਖੋ, ਕਿਸੇ ਦੀ ਜ਼ਿੰਦਗੀ ਉਹਨਾਂ ਹਾਲਾਤਾਂ ਵਿੱਚ ਹਕੀਕਤ ਵਿੱਚ ਪਹੁੰਚ ਗਈ ਹੋਵੇ, ਸੁਪਨਾ ਨਾ ਹੋਵੇ, ਹਕੀਕਤ ਹੀ ਇੰਨੀ ਭਿਆਨਕ ਹੋਵੇ ਕਿ ਦੇਖੀ ਨਾ ਜਾ ਸਕਦੀ ਹੋਵੇ, ਤਾਂ ਉਸ ਹਕੀਕਤ ਵਿੱਚੋਂ ਉਸ ਨੂੰ ਕਿਸ ਤਰ੍ਹਾਂ ਬਾਹਰ ਕੱਢਿਆ ਜਾ ਸਕਦਾ ਹੈ? ਕੁਝ ਹਾਲਾਤ ਅਜਿਹੇ ਹੁੰਦੇ ਨੇ ਜਿਹੜੇ ਕਿ ਸੁਪਨਿਆਂ ਨਾਲੋਂ ਵੀ ਭੈੜੇ ਹੋ ਜਾਂਦੇ ਨੇ। ਉਹਨਾਂ ਹਾਲਾਤਾਂ ਤੱਕ ਪਹੁੰਚਣ ਦੀ ਕਹਾਣੀ ਨੂੰ ਸਮਝਣਾ ਬੜਾ ਜ਼ਰੂਰੀ ਹੈ। ਇਹ ਇੱਕ ਅਜਿਹੀ ਔਰਤ ਦੀ ਕਹਾਣੀ ਹੈ ਜਿਸ ਨੇ ਕਿ ਪਲੱਸ 2 ਤੱਕ ਦੀ ਪੜ੍ਹਾਈ ਕੀਤੀ, ਮਾਪਿਆਂ ਨੇ ਉਸ ਦਾ ਵਿਆਹ ਕੀਤਾ, ਬੜੇ ਰਸਮਾਂ ਰਿਵਾਜ਼ਾਂ ਦੇ ਨਾਲ, ਚਾਵਾਂ ਖੁਸ਼ੀਆਂ ਨਾਲ ਉਸ ਦਾ ਵਿਆਹ ਹੁੰਦਾ ਹੈ। ਜਲੰਧਰ ਦੇ ਇੱਕ ਪੌਸ਼ ਇਲਾਕੇ ਵਿੱਚ ਉਸ ਦਾ ਰਹਿਣ ਬਸੇਰਾ ਸ਼ੁਰੂ ਹੁੰਦੀ ਹੈ ਗ੍ਰਸਤੀ। ਦੋ ਬੱਚੇ ਪੈਦਾ ਹੁੰਦੇ ਆ, ਇੱਕ ਬੇਟੀ ਇੱਕ ਬੇਟਾ। ਬੇਟਾ ਇਸ ਵੇਲੇ ਕੈਨੇਡਾ 'ਚ ਪੜ੍ਹਦਾ ਤੇ ਬੇਟੀ ਆਪਣੇ ਜ਼ਿੰਦਗੀ 'ਚ ਮਸ਼ਰੂਫ ਹੈ। ਉਸ ਦਾ ਪਤੀ ਵੀ ਹੈ, ਇਸ ਦੇ ਮਾਪੇ ਵੀ ਹਾਲੇ ਜਿਉਂਦੇ ਨੇ। ਇਸ ਦਾ ਪਤੀ ਧੂਫ ਵੇਚ ਕੇ ਗੁਜ਼ਾਰਾ ਕਰਦਾ ਹੈ, ਪਰ ਇਸ ਦੀ ਹਾਲਤ, ਇਸ ਦੇ ਡਿਪਰੈਸ਼ਨ ਤੋਂ ਉੱਪਰ ਉੱਠਣ ਦੀ ਕਹਾਣੀ ਹੈ ਜਿਹੜੀ, ਉਹ ਕਿਉਂ ਸਿਰੇ ਨਹੀਂ ਚੜ੍ਹ ਸਕੀ? ਇਸ ਡਿਪਰੈਸ਼ਨ ਵਿੱਚ 8 ਸਾਲਾਂ ਤੋਂ ਇਹ ਔਰਤ ਇਸ ਇਕੱਲੇ ਵੀਰਾਨ ਟੁੱਟੇ ਫੁੱਟੇ ਘਰ ਦੇ ਵਿੱਚ ਆਪਣੀ ਜ਼ਿੰਦਗੀ ਬਿਤਾ ਰਹੀ ਹੈ। ਇਹ ਮੰਨੋ ਕਿ ਆਪਣੇ ਆਖਰੀ ਦਿਨ ਗਿਣ ਰਹੀ ਹੈ। ਹਾਲਾਂਕਿ ਇਸ ਦੀ ਉਮਰ ਇੰਨੀ ਜ਼ਿਆਦਾ ਨਹੀਂ ਹੈ, ਪਰ ਫਿਰ ਵੀ ਇਸ ਦੇ ਹਾਲਾਤ, ਇਸ ਨੂੰ ਤਕਦੀਰ ਨੇ ਪਤਾ ਨਹੀਂ ਕਿਹੜੇ ਕਰਮਾਂ ਦੀ ਸਜ਼ਾ ਆਖੀਏ ਜਾਂ ਫਿਰ ਅਣਗਹਿਲੀ ਆਖੀਏ ਜਾਂ ਫਿਰ ਸਾਂਭ ਸੰਭਾਲ ਦੀ ਘਾਟ ਆਖੀਏ। ਬਹੁਤ ਸਾਰੇ ਸਵਾਲ ਨੇ ਜੋ ਮਨ ਵਿੱਚ ਉੱਠਦੇ ਆ, ਪਣਪਦੇ ਆ, ਪਰ ਜਿਸ ਹਾਲਾਤ ਵਿੱਚ ਇਸ ਔਰਤ ਨੂੰ ਦੇਖਿਆ ਗਿਆ, ਉਹ ਕਈ ਤਰ੍ਹਾਂ ਦੇ ਸਵਾਲ ਸਾਡੇ ਮਨ ਵਿੱਚ ਜ਼ਰੂਰ ਪੈਦਾ ਕਰਦੀ ਹੈ। ਕਈ ਕਮਰੇ ਇਸ ਘਰ ਦੇ ਅਜਿਹੇ ਨੇ ਜਿਨ੍ਹਾਂ ਨੂੰ ਦਰਵਾਜ਼ਾ ਖਿੜਕੀ ਤੱਕ ਨਹੀਂ। ਇੰਨੀ ਸਰਦੀ ਦੇ ਵਿੱਚ ਨਾ ਇਸ ਕੋਲ ਕੋਈ ਬਹੁਤਾ ਵੱਡਾ ਕੱਪੜਾ, ਇੱਕ ਕੰਬਲ ਜੇ ਨਾਲ ਇਹ ਰਾਤ ਨੂੰ ਇੱਥੇ ਗੁਜ਼ਾਰਾ ਕਰਦੀ ਹੈ। ਹਾਲਾਂਕਿ ਇੱਕ ਦਰਵਾਜ਼ਾ ਅਜਿਹਾ ਵੀ ਹੈ ਇਸ ਘਰ ਦੇ ਵਿੱਚ, ਇੱਕ ਕਮਰਾ ਅਜਿਹਾ ਵੀ ਹੈ ਜੋ ਇਸ ਦੇ ਪਿਤਾ ਦਾ ਹੈ, ਉਹ ਕਦੇ-ਕਦੇ ਆਉਂਦਾ ਹੈ ਤੇ ਉਸ ਕਮਰੇ ਦੇ ਵਿੱਚ ਬੈੱਡ ਵੀ ਹੈ, ਗੱਦੇ ਵੀ ਨੇ, ਹਰ ਸੁਵਿਧਾ ਹੈਗੀ ਹੈ ਤੇ ਉਸ ਸ਼ਖਸ ਨੇ ਠੰਡ ਤੋਂ ਬਚਣ ਦੇ ਲਈ ਸ਼ਰਾਬ ਦਾ ਵੀ ਬੰਦੋਬਸਤ ਕੀਤਾ ਹੋਇਆ। ਪਰ ਗੱਲ ਇਹ ਹੈ ਕਿ ਇਸ ਨੂੰ ਇਸ ਦੇ ਹਾਲਾਤ ਤੇ ਕਿਉਂ ਛੱਡ ਦਿੱਤਾ ਗਿਆ, ਇਸ ਦੀ ਕੇਅਰ ਕਿਉਂ ਨਹੀਂ ਕੀਤੀ ਗਈ? ਇਸ ਦਾ ਵਿਆਹ ਵੀ ਹੋਇਆ ਸੀ, ਇਸ ਦਾ ਪਤੀ ਵੀ ਗੁਜ਼ਾਰੇ ਜੋਗਾ ਵਧੀਆ ਕਮਾ ਰਿਹਾ, ਤਾਂ ਉਸਨੇ ਇਸ ਨੂੰ ਕਿਉਂ ਛੱਡ ਦਿੱਤਾ? ਇਸ ਹਾਲਾਤ ਵਿੱਚ, ਇਸ ਢੱਠੇ ਘਰ ਦੇ ਵਿੱਚ ਕਿਹਦੇ ਆਸਰੇ ਨੂੰ ਛੱਡਿਆ ਗਿਆ? ਰਾਤ ਨੂੰ ਜਦੋਂ ਇਹ ਡਿਪਰੈਸ਼ਨ ਦੇ ਵਿੱਚ ਚੀਕਾਂ ਮਾਰਦੀ ਹੈ, ਆਂਢ ਗੁਆਂਢ ਦੇ ਲੋਕ ਪਰੇਸ਼ਾਨ ਹੁੰਦੇ ਆ, ਤਾਂ ਇੱਕ ਭੈਣ ਦੇ ਵੱਲੋਂ ਇਸ ਦੀ ਵੀਡੀਓ ਬਣਾ ਕੇ Manukhta di Sewa ਸੰਸਥਾ ਕੋਲ ਭੇਜੀ ਗਈ।
ਉਹਨਾਂ ਨੇ ਇਸ ਮੁੱਦੇ 'ਤੇ ਕੰਮ ਕੀਤਾ ਤੇ ਇਸ ਦੇ ਰੈਸਕਿਊ ਦੀ ਗੱਲ ਅੱਗੇ ਤੁਰੀ। ਹੁਣ ਜਦੋਂ ਇਸ ਭੈਣ ਦੇ ਕੋਲ ਇਸ ਨੂੰ Manukhta di Sewa ਸੰਸਥਾ ਪਰਿਵਾਰ ਦੇ ਵਿੱਚ ਲਿਜਾਣ ਦੀ ਗੱਲ ਹੋ ਰਹੀ ਹੈ, ਪਰ ਇਹ ਉੱਥੇ ਜਾਣਾ ਨਹੀਂ ਚਾਹੁੰਦੀ। ਇਸ ਵੱਲੋਂ ਸ਼ੋਰ ਮਚਾਇਆ ਜਾ ਰਿਹਾ ਕਿਉਂਕਿ ਇਸ ਨੂੰ ਪਤਾ ਨਹੀਂ ਹੈ ਕਿ ਇਸ ਦੇ ਨਾਲ ਕੀ ਵਾਪਰਿਆ ਤੇ ਕੀ ਅੱਗੇ ਹੋਣ ਜਾ ਰਿਹਾ, ਪਰ ਉਹ ਸੰਸਥਾ ਇਸ ਦੀ ਸੇਵਾ ਦੀ ਜ਼ਿੰਮੇਵਾਰੀ ਚੁੱਕਦੀ ਹੈ। ਇਸ ਦੇ ਮਨ ਵਿੱਚ ਹੋ ਸਕਦਾ ਹੈ ਕਈ ਤਰ੍ਹਾਂ ਦੇ ਡਰ ਹੋਣ ਕਿਉਂਕਿ ਇਹ ਨਹੀਂ ਸੀ ਜਾਣਦੀ, ਪਰ ਇਸ ਦੇ ਪਰਿਵਾਰਕ ਮੈਂਬਰ ਜੋ ਕਿ ਆਪਣੀ ਆਪਣੀ ਜ਼ਿੰਦਗੀ 'ਚ ਵਿਅਸਤ ਨੇ, ਇਸ ਦੀਆਂ ਭੈਣਾਂ, ਇਸ ਦੇ ਭਰਾ, ਇਸ ਦਾ ਪਤੀ, ਇਸ ਦੇ ਮਾਪੇ, ਆਖਿਰ ਉਹਨਾਂ ਨੇ ਇਸ ਨੂੰ ਇਸ ਹਾਲਤ ਵਿੱਚ ਕਿਉਂ ਛੱਡ ਦਿੱਤਾ, ਕਿਸ ਦੇ ਆਸਰੇ ਛੱਡ ਦਿੱਤਾ, ਕਿਹੜੇ ਜੁਰਮਾਂ ਦੀ ਸਜ਼ਾ ਹੈ ਜਿਹੜੀ ਇਹ ਭੁਗਤ ਰਹੀ ਹੈ। ਬਹੁਤ ਸਾਰੀਆਂ ਬਿਮਾਰੀਆਂ ਹੋ ਸਕਦੀਆਂ ਨੇ ਉਮਰ ਦੇ ਹਿਸਾਬ ਨਾਲ, ਜਾਂ ਫਿਰ ਜ਼ਿੰਦਗੀ ਵਿੱਚ ਕੁਝ ਅਜਿਹੇ ਵਰਤਾਰੇ ਹੁੰਦੇ ਆ ਜਿਹੜੇ ਕਿ ਸਹਿਣ ਨਹੀਂ ਹੁੰਦੇ। ਮੰਨਿਆ ਕਿ ਰੋਗ ਮਨ ਨੂੰ ਲੱਗਦੇ ਨੇ, ਮਨੋਰੋਗੀ ਵੀ ਹੁੰਦੇ ਆ, ਪਰ ਉਹਨਾਂ ਦੇ ਇਲਾਜ ਵੀ ਅੱਜ ਸੰਭਵ ਹੈ ਕਿਉਂਕਿ ਮੈਡੀਕਲ ਸਾਇੰਸ ਇੰਨੀ ਤਰੱਕੀ ਕਰ ਚੁੱਕੀ ਹੈ। ਅਸੀਂ ਦਵਾਈ ਨਾਲ, ਔਸ਼ਧੀ ਨਾਲ ਕਾਫੀ ਹੱਦ ਤੱਕ ਬਹੁਤ ਸਾਰੇ ਮਰੀਜ਼ਾਂ ਨੂੰ ਆਪਾਂ ਵਾਪਸ ਲਿਆ ਸਕਦੇ ਹਾਂ ਉਹਨਾਂ ਦੀ ਖੁਸ਼ਹਾਲ ਜ਼ਿੰਦਗੀ ਦੇ ਵਿੱਚ। Manukhta di Sewa ਸੰਸਥਾ 'ਚ ਅਜਿਹੇ ਮਰੀਜ਼ਾਂ ਲਈ ਵਿਸ਼ੇਸ਼ ਕੈਂਪ ਵੀ ਲਗਾਏ ਜਾਂਦੇ ਨੇ। ਜਦੋਂ ਇਸ ਭੈਣ ਦਾ ਰੈਸਕਿਊ ਕੀਤਾ ਜਾ ਰਿਹਾ ਤਾਂ ਇਸ ਦੀ ਹਾਲਤ ਦੇਖ ਕੇ, ਕਮਰੇ ਦੇ ਵਿੱਚ ਗੰਦਗੀ ਤੇ ਗੰਦਗੀ ਇਹ ਖਾ ਵੀ ਰਹੀ ਸੀ, ਉਹ ਹਾਲਤ ਦੇਖ ਕੇ ਸੱਚੀ ਮਨ ਪਸੀਜਿਆ ਜਾਂਦਾ ਹੈ। ਫਿਰ ਵੀ ਉਹੀ ਹੈ ਕਿ ਰਿਸ਼ਤੇ ਤਾਰ-ਤਾਰ ਹੁੰਦੇ ਆ, ਫਿਰ ਵੀ ਮਨ ਵਿੱਚ ਕਈ ਤਰ੍ਹਾਂ ਦੇ ਸਵਾਲ ਹੁੰਦੇ ਆ ਕਿ ਅਸੀਂ ਆਪਣਿਆਂ ਨੂੰ ਹੀ ਇਸ ਹਾਲਤ ਵਿੱਚ ਕਿਉਂ ਛੱਡ ਦਿੰਦੇ ਹਾਂ। ਆਖਿਰ ਜੇਕਰ ਕਿਸੇ ਦੇ ਨਾਲ ਕੋਈ ਅਜਿਹੀ ਘਟਨਾ ਘਟਦੀ ਹੈ ਤਾਂ ਉਸ ਨੂੰ ਸਭ ਤੋਂ ਪਹਿਲਾਂ ਉਸਦੇ ਪਰਿਵਾਰਕ ਮੈਂਬਰਾਂ ਨੇ ਹੀ ਸਾਂਭਣਾ ਹੁੰਦਾ ਹੈ, ਉਸ ਨੂੰ ਉਠਾਉਣਾ ਹੁੰਦਾ। ਜੇਕਰ ਪਰਿਵਾਰਕ ਮੈਂਬਰ ਹੀ ਉਸ ਦੀ ਕੇਅਰ ਨਹੀਂ ਕਰ ਰਹੇ ਤਾਂ ਹੋਰ ਕੌਣ ਕਰੇਗਾ? ਕਿਸ ਦੇ ਆਸਰੇ ਇਹਨਾਂ ਨੂੰ ਛੱਡਿਆ ਜਾਂਦਾ ਹੈ? ਇੱਕ ਪੜ੍ਹੀ ਲਿਖੀ ਔਰਤ ਇਸ ਨਰਕ ਭਰੀ ਜ਼ਿੰਦਗੀ ਨੂੰ ਕਿਉਂ ਬਤੀਤ ਕਰ ਰਹੀ ਹੈ? ਕੀ ਉਸ ਵਿੱਚੋਂ ਕੱਢਿਆ ਜਾ ਸਕਦਾ ਸੀ? ਪਰ ਹੁਣ ਆਖੀਏ ਕਿ Manukhta di Sewa ਸੰਸਥਾ ਵੱਲੋਂ ਇਸ ਦਾ ਰੈਸਕਿਊ ਕੀਤਾ ਗਿਆ। ਭਾਈ ਗੁਰਪ੍ਰੀਤ ਸਿੰਘ ਹੋਰਾਂ ਨੇ ਆਪਣੀ ਝੋਲੀ ਇਹ ਸੇਵਾ ਪਾਈ ਹੈ। ਉਮੀਦ ਕਰਦੇ ਹਾਂ ਕਿ ਇਸ ਭੈਣ ਨੂੰ ਸਾਫ਼ ਸਫਾਈ ਤੇ ਜੀਵਨ ਦੀ ਹਰ ਸੁਵਿਧਾ, ਹਰ ਦਵਾਈ ਮਿਲੇਗੀ। ਹਾਂ, ਇਸ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਵਾਪਸ ਪਰਤਣਗੀਆਂ, ਪਰ ਪੁਰਾਣੇ ਹਨੇਰੇ, ਪੁਰਾਣੇ ਜ਼ਖਮ, ਉਹ ਇਕੱਲਾਪਣ ਤੇ ਉਹ ਇੱਕ ਤਰ੍ਹਾਂ ਦੀ ਵੀਰਾਨਗੀ ਭਰੀ ਜ਼ਿੰਦਗੀ ਹੈ ਜਿਹੜੀ, ਉਹ ਹਾਲੇ ਵੀ ਇਸ ਦੇ ਮਨ ਉੱਪਰ, ਇਸ ਦੇ ਜ਼ਿਹਨ ਉੱਪਰ ਛਾਪ ਛੱਡਦੀ ਰਹੇਗੀ। ਪ੍ਰਧਾਨ ਮੰਤਰੀ ਗੁਜਰਾਲ ਸਾਹਿਬ ਦਾ ਨਾਮ ਤਾਂ ਸੁਣਿਆ ਹੋਵੇਗਾ। ਉਹਨਾਂ ਦੀ ਵਾਈਫ ਪੁਸ਼ਪਾ ਗੁਜਰਾਲ ਦੇ ਨਾਮ ਤੇ ਜਲੰਧਰ 'ਚ ਬਣੀ ਇਹ ਕਲੋਨੀ ਹੈ ਜਿੱਥੇ ਦੀ ਇਹ ਘਟਨਾ ਹੈ। ਯਾਨੀ ਕਿ ਸਾਡੇ ਆਲੇ ਦੁਆਲੇ ਹੀ ਅਜਿਹੀਆਂ ਕਹਾਣੀਆਂ ਨੇ, ਅਜਿਹੇ ਲੋਕ ਨੇ, ਡਿਪਰੈਸਡ ਨੇ, ਡਿਪਰੈਸ਼ਨ 'ਚ ਨੇ, ਪਰ ਫਿਰ ਵੀ ਉਹਨਾਂ ਦੀ ਕੇਅਰ ਕਿਉਂ ਨਹੀਂ ਕੀਤੀ ਜਾ ਰਹੀ? ਸਾਨੂੰ ਕਈ ਤਰ੍ਹਾਂ ਦੇ ਮਨ ਅੰਦਰ ਇਸ ਕਹਾਣੀ ਨੂੰ ਦੇਖ ਕੇ ਸਵਾਲ ਪੈਦਾ ਹੁੰਦੇ ਨੇ ਤੇ ਇਹ ਸਵਾਲ ਆਪਣੇ ਸਵਾਲਾਂ ਦਾ ਜਵਾਬ ਜ਼ਰੂਰ ਮੰਗਦੇ ਆ। ਸਾਨੂੰ ਆਪਣੇ ਅੰਦਰ ਦੇਖਣਾ ਪਏਗਾ। ਸਾਨੂੰ ਇੱਕ ਵਾਰ ਫਿਰ ਇਸ ਬਦਲਦੇ ਵਰਤਾਰੇ ਨੂੰ, ਇਸ ਤਰੱਕੀ ਨੂੰ, ਇਹਨਾਂ ਰੌਸ਼ਨੀਆਂ ਨੂੰ ਸਾਂਭਣ ਦੇ ਨਾਲ ਨਾਲ ਕਈ ਤਰ੍ਹਾਂ ਦੇ ਸਵਾਲਾਂ ਦੇ ਜਵਾਬ ਵੀ ਦੇਣੇ ਪੈਣਗੇ ਜੋ ਕਿ ਇਹਨਾਂ ਦੇ ਪਿਛਲੇ ਹਨੇਰ ਦੇ ਵੱਲ ਇਸ਼ਾਰਾ ਕਰਦੇ ਨੇ। ਫਿਰ ਅਗਲੀ ਕਹਾਣੀ ਲੈ ਕੇ ਫਿਰ ਹਾਜ਼ਰ ਹੋਵਾਂਗੇ। ਦਿਓ ਆਗਿਆ, ਹੱਸਦੇ ਵਸਦੇ ਰਹੋ। ਜ਼ਿੰਦਗੀ ਜ਼ਿੰਦਾਬਾਦ।